ਨਵਾਂ ਸਫ਼ਰ, ਨਵੀਂ ਜਾਣਕਾਰੀ। ਅੱਜ ਚੱਲੇ ਹਾਂ ਜੀ ਆਪਾਂ Port Blair To Havelock Island ਤੇ ਆਪਾਂ ਕਰਨਾ ਜੀ ਸਮੁੰਦਰੀ ਜਹਾਜ਼ ਰਾਹੀਂ ਸਫ਼ਰ। ਤੇ ਆਪਾਂ ਪਹੁੰਚ ਗਏ ਹਾਂ ਹੈਡੋ ਜੈਟੀ। ਆਓ ਤੁਹਾਨੂੰ ਦਿਖਾਉਣੇ ਆ ਕਿ ਸਮੁੰਦਰੀ ਜਹਾਜ਼ ਦਾ ਸਫ਼ਰ ਕਿਵੇਂ ਸ਼ੁਰੂ ਹੁੰਦਾ। ਲਓ ਜੀ, ਲਾਈਨ ਲੱਗੀ ਹੈ ਜਿਵੇਂ ਏਅਰਪੋਰਟ ਦੇ ਉੱਪਰ, ਇਵੇਂ ਹੀ ਜਹਾਜ਼ਾਂ ਦਾ ਜਿਹੜਾ ਸਮੁੰਦਰੀ ਜਹਾਜ਼ਾਂ ਦੀ ਜੈਟੀ ਬੋਲਦੇ ਆ, ਜਿੱਥੇ ਜੈਟੀ ਦੇ ਉੱਪਰ ਇਹਨਾਂ ਦਾ ਪੋਰਟ ਬਣਿਆ ਹੁੰਦਾ। ਤਾਂ ਲਾਈਨ ਦੇ ਵਿੱਚ ਲੱਗ ਗਏ ਆ। ਤਾਂ ਅੰਦਰ ਜਾ ਕੇ ਵੀਡੀਓ ਬਣਾਉਣ ਦੀ ਮਨਾਹੀ ਆ, ਕਿਉਂਕਿ ਇਹ ਬਿਲਕੁਲ ਸਰਕਾਰੀ ਹੈ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਤੇ ਇੱਧਰ ਆਪਾਂ ਖੱਬੇ ਹੱਥ ਆ ਜਿਹੜੀ ਲਾਈਨ ਹੈ, ਇੱਥੇ ਆਪਾਂ ਆਪਣਾ ਸਮਾਨ ਡ੍ਰੌਪ ਕਰ ਦੇਣਾ। ਇਹ ਇਹਨਾਂ ਨੇ ਲਗੇਜ ਕੰਪਾਰਟਮੈਂਟ ਦੇ ਵਿੱਚ ਰੱਖ ਦੇਣਾ। ਆ ਲਓ ਜੀ, ਆਪਣੇ ਅਟੈਚੀ ਸਾਹਮਣੇ ਲੋਕ ਜਿਹੜੇ ਆਪਣੇ ਆਪਣੇ ਡ੍ਰੌਪ ਕਰ ਰਹੇ ਆ। ਤੇ ਦੂਜੇ ਪਾਸੇ ਆ ਜਾਓ ਹੁਣ, ਇੱਧਰ ਲੱਗੀ ਆ ਲਾਈਨ ਜਹਾਜ਼ ਦੇ ਅੰਦਰ ਜਾਣ ਲਈ। ਤੇ ਲਓ ਜੀ, ਆਪਾਂ ਵੀ ਲੱਗ ਗਏ ਲਾਈਨ 'ਚ, ਚੱਲਦੇ ਹਾਂ ਜਹਾਜ਼ ਦੇ ਅੰਦਰ ਤੇ ਵਿਖਾਉਣੇ ਆ ਤੁਹਾਨੂੰ ਜਹਾਜ਼ ਦਾ ਵਿਊ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀਡੀਓ ਮੇਰੇ ਵੇਖਦੇ ਰਹੋ ਤੇ ਅਗਲੇ ਵੀਡੀਓ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਸੀਟਾਂ ਕਿਹੋ ਜਿਹੀਆਂ ਹੁੰਦੀਆਂ, ਕਿੰਨੇ ਦੀ ਸੀਟ ਪੈਂਦੀ ਹੈ। ਇਹ ਆ ਜਹਾਜ਼ ਦਾ ਅੰਦਰਲਾ ਵਿਊ ਤੇ ਅਗਲੇ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ। ਅਗਲੀ ਰੀਲ ਜ਼ਰੂਰ ਵੇਖਿਓ ਕਿ ਕਿੰਨੇ ਦੀ ਟਿਕਟ ਪੈਂਦੀ ਹੈ Port Blair ਤੋਂ Havelock Island ਦੀ।